ਖਬਰ ਐਡੀਲੇਡ ਤੋਂ, ਜਿੱਥੇ ਭਾਰਤੀ ਮੂਲ ਦਾ ਨਾਗਰਿਕ ਪੁਲਿਸ ਦੀ ਗ੍ਰਿਫਤਾਰੀ ਦੌਰਾਨ ਹੋਇਆ ਗੰਭੀਰ ਜ਼ਖਮੀ। ਐਡੀਲੇਡ 'ਚ ਬੀਤੇ ਵੀਰਵਾਰ ਸਵੇਰੇ 2:45 ਵਜੇ 42 ਸਾਲਾ ਭਾਰਤੀ ਮੂਲ ਦੇ ਨਾਗਰਿਕ ਗੌਰਵ ਕੁੰਡੀ ਦੀ ਗ੍ਰਿਫਤਾਰੀ ਦੌਰਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਗ੍ਰਿਫਤਾਰੀ ਦੌਰਾਨ ਪੁਲਿਸ ਨੇ ਕੁੰਡੀ ਨੂੰ ਜ਼ਮੀਨ ਤੇ ਸੁੱਟ ਕੇ ਉਸ ਦੀ ਗਰਦਨ ਨੂੰ ਗੋਡੇ ਨਾਲ ਦੱਬ ਕੇ ਰੱਖਿਆ, ਜਿਸ ਨਾਲ ਉਹ ਬੇਹੋਸ਼ ਹੋ ਗਿਆ। ਉਸ ਦੀ ਪਾਰਟਨਰ ਅੰਮ੍ਰਿਤਪਾਲ ਕੌਰ ਨੇ ਦੱਸਿਆ ਕਿ ਗੌਰਵ ਸ਼ਰਾਬੀ ਹਾਲਤ ਵਿੱਚ ਘਰੋਂ ਬਾਹਰ ਆਇਆ ਸੀ ਅਤੇ ਉਹਨਾਂ ਦੋਵਾਂ ਦੀ ਆਪਸੀ ਗੱਲਬਾਤ ਦੌਰਾਨ ਅੰਮ੍ਰਿਤਪਾਲ ਨੂੰ ਮਾਮੂਲੀ ਧੱਕਾ ਮਾਰਦੇ ਕੋਲੋਂ ਲੰਘ ਰਹੀ ਪੈਟਰੋਲ ਪੁਲਿਸ ਨੇ ਦੇਖਿਆ ਅਤੇ ਗੌਰਵ ਨੂੰ ਘਰੇਲੂ ਹਿੰਸਾ ਦੇ ਸ਼ੱਕ ਵਿੱਚ ਗ੍ਰਿਫਤਾਰ ਕਰਨ ਲੱਗੇ। ਡਾਕਟਰਾਂ ਨੇ ਦੱਸਿਆ ਹੈ ਕਿ ਕੁੰਡੀ ਦੇ ਦਿਮਾਗ ਅਤੇ ਨਸਾਂ ਨੂੰ ਗੰਭੀਰ ਨੁਕਸਾਨ ਪਹੁੰਚਿਆ ਹੈ ਅਤੇ ਹੋ ਸਕਦਾ ਹੈ ਕਿ ਗੌਰਵ ਹੁਣ ਉੱਠੇ ਜਾਂ ਹੋ ਸਕਦਾ ਹੈ ਸੱਟ ਕਾਰਨ ਨਾ ਵੀ ਉੱਠੇ। ਹਾਲਾਂਕਿ ਪੁਲਿਸ ਨੇ ਇਸ ਤੇ ਅੰਦਰੂਨੀ ਜਾਂਚ ਸ਼ੁਰੂ ਕੀਤੀ ਹੈ, ਪਰ ਪੁਲਿਸ ਕਮਿਸ਼ਨਰ ਨੇ ਪੁਲਿਸ ਦੀ ਕਾਰਵਾਈ ਨੂੰ ਠੀਕ ਦੱਸਦੇ ਕਿਹਾ ਕਿ ਅਧਿਕਾਰੀਆਂ ਨੇ ਆਪਣੀ ਸਿਖਲਾਈ ਦੇ ਅਨੁਸਾਰ ਕਾਰਵਾਈ ਕੀਤੀ ਹੈ। ਪ੍ਰੀਮੀਅਰ ਪੀਟਰ ਮੈਲੀਨੌਸਕਾਸ ਨੇ ਕਿਹਾ ਕਿ ਉਹ ਪੁਲਿਸ ਦਾ ਸਮਰਥਨ ਕਰ ਰਹੇ ਹਨ। ਐਡੀਲੇਡ ਸਮੇਤ ਪੂਰੇ ਆਸਟ੍ਰੇਲੀਆ ਦੇ ਭਾਰਤੀ ਸਮੁਦਾਇ ਵਿੱਚੋਂ ਪੁਲਿਸ ਵੱਲੋਂ ਹੀ ਪੁਲਿਸ ਦੀ ਜਾਂਚ ਕਰਨ ਤੇ ਸਵਾਲ ਅਤੇ ਨਿਆਂ ਦੀ ਮੰਗ ਉੱਠ ਰਹੇ ਹਨ। ਇਹ ਸੀ OzView ਦੀ ਮੁੱਖ ਖਬਰ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।